ਪਿਓ ਆਪਣੇ ਪੁੱਤ ਨੂੰ ਲੈ ਕੇ ਮੋਟਰਸਾਈਕਲ ਤੇ ਸਵਾਰ ਹੋ ਕੇ ਘਰ ਤੋਂ ਚੰਗਾ ਭਲਿਆ ਨਿਕਲਿਆ ਸੀ ਅਤੇ ਘਰਦਿਆਂ ਨੂੰ ਇਹੀ ਕਹਿ ਕੇ ਗਿਆ ਕਿ ਕੁਝ ਸਮੇਂ ਦੇ ਵਿੱਚ ਅਸੀਂ ਮੁੜ ਆਵਾਂਗੇ। ਬੁੱਗੀਪੁਰਾ ਰੋਡ ਤੇ ਇੱਕ ਤੇਜ਼ ਰਫ਼ਤਾਰ ਕਾਰ ਨੇ ਇਸੇ ਪਿਓ ਪੁੱਤ ਦੀ ਜਾਨ ਲੈ ਲਈ। ਜ਼ੋਰਦਾਰ ਟੱਕਰ ਮਾਰਨ ਤੋਂ ਬਾਅਦ ਦੋਹਾਂ ਦੀ ਜਾਨ ਲਈ ਗਈ ਅਤੇ ਡਰਾਈਵਰ ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਿਆ। ਪਿਤਾ ਪੁੱਤਰ ਆਪਣੇ ਪਿੰਡ ਮਹਿਰੋਂ ਤੋਂ ਮੋਗਾ ਸ਼ਹਿਰ ਦੇ ਵੱਲ ਨੂੰ ਜਾ ਰਹੇ ਸੀ। ਸਮਾਜ ਸੇਵਾ ਸੁਸਾਇਟੀ ਦੇ ਮੈਂਬਰਾਂ ਦੇ ਵੱਲੋਂ ਪਿਤਾ ਪੁੱਤਰ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਅਤੇ ਉਸ ਤੋਂ ਬਾਅਦ ਹੁਣ ਅਗਲੀ ਕਾਰਵਾਈ ਸ਼ੁਰੂ ਹੋਈ ਹੈ। ਸਮਾਜ ਸੇਵੀ ਸੁਸਾਇਟੀ ਦੇ ਮੈਂਬਰ ਗੁਰਜੋਤ ਸਿੰਘ ਨੇ ਦੱਸਿਆ ਕਿ ਸਾਡੇ ਕੋਲ ਸੂਚਨਾ ਆਈ ਸੀ ਕਿ ਬੁੱਗੀਪੁਰਾ ਰੋਡ ਤੇ ਇੱਕ ਹਾਦਸਾ ਹੋਇਆ ਅਤੇ ਇਸ ਦੇ ਵਿੱਚ ਦੋ ਵਿਅਕਤੀ ਨੇ ਅਤੇ ਉਹ ਦਮ ਤੋੜ ਚੁੱਕੇ ਨੇ। ਬਾਈਕ ਤੇ ਜਾ ਰਹੇ ਇਸ ਪਿਤਾ ਪੁੱਤਰ ਨੂੰ ਕਾਰ ਵਾਲੇ ਨੇ ਟੱਕਰ ਮਾਰੀ ਸੀ। ਹਸਪਤਾਲ ਜਾਣ ਤੋਂ ਬਾਅਦ ਇਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਅਤੇ ਇਹਨਾਂ ਦੀ ਪਛਾਣ ਬੱਤੀ ਸਾਲ ਦਾ ਹਰਪ੍ਰੀਤ ਸਿੰਘ ਅਤੇ ਅਠਵੰਜਾ ਸਾਲ ਦਾ ਉਸਦਾ ਪਿਤਾ ਬੂਟਾ ਸਿੰਘ ਵਾਸੀ ਪਿੰਡ ਮਹਿਰੋਂ ਦੇ ਰੂਪ ਦੇ ਵਿੱਚ ਕੀਤੀ ਗਈ ਹੈ। ਫਿਲਹਾਲ ਇਸ ਮਾੜੀ ਘਟਨਾ ਦੇ ਵਾਪਰਨ ਤੋਂ ਬਾਅਦ ਪਰਿਵਾਰ ਦਾ ਹਾਲ ਦੇਖਿਆ ਨਹੀਂ ਜਾਂਦਾ ਅਤੇ ਹੁਣ ਉਹਨਾਂ ਦੇ ਵੱਲੋਂ ਕੀ ਅਪੀਲ ਕੀਤੀ ਜਾ ਰਹੀ ਹੈ ਅਤੇ ਘਰ ਦੇ ਕੀ ਹਾਲਾਤ ਬਣੇ ਨੇ, ਜਾਣਦੇ ਹਾਂ।
ਮੇਰੇ ਪਸ਼ੂ ਦੇਖਣ ਚੱਲੇ ਸੀ ਘਰੋਂ, ਚੰਗੇ ਭਲੇ ਗਏ ਆ ਸਾਢੇ ਪੰਜ ਵਜੇ। ਬਸ ਸਾਨੂੰ ਤਾਂ ਹੀ ਪਤਾ ਲੱਗਾ ਵੀ ਉੱਥੇ ਐਕਸੀਡੈਂਟ ਹੋਇਆ। ਜਦੋਂ ਜਾ ਕੇ ਦੇਖਿਆ ਹੋਇਆ ਹੀ ਨਹੀਂ ਸੀਗੇ ਵੀਰੇ।
ਬੱਚੇ ਕਿੰਨੇ ਨੇ?
ਦੋ ਬੱਚੇ ਆ ਮੇਰੇ।
ਕੀ ਕੰਮ ਕੀ ਕਰਦੇ ਸੀ?
ਬਾਡੀ ਮੇਕਰ ਤੇ ਲੱਗੇ ਹੋਏ ਸੀਗੇ।
ਹੋਰ ਕੌਣ ਸੀ ਘਰ ਦੇ ਵਿੱਚ ਤੁਹਾਡੇ?
ਇੱਕ ਮੇਰਾ ਸਹੁਰਾ ਸੀ, ਸੱਸ ਸੀ, ਵੱਡਾ ਜੇਠ ਤਾਂ ਦਿੱਲੀ ਹੀ ਰਹਿੰਦਾ। ਅਸੀਂ ਮੋਗੇ ਰਹਿੰਦੇ ਸੀਗੇ ਕੰਮ ਕਰਦੇ ਕਰਕੇ, ਜਵਾਕ ਵੀ ਉੱਥੇ ਹੀ ਪੜ੍ਹਦੇ ਆ।
ਕੀ ਮੰਗ ਕੀ ਕਰੋਗੇ? ਤੁਹਾਡੇ ਕਿੱਦਾਂ ਹਾਦਸਾ ਹੋਇਆ?
ਇੱਕ ਇੱਕ ਮੇਰੇ ਘਰ ਵਾਲਾ, ਇੱਕ ਮੇਰੇ ਪੁੱਤ ਸੀ ਜੀ।
ਕਿੱਦਾਂ ਹਾਦਸਾ ਕਿੱਦਾਂ ਹੋਇਆ? ਕਿੱਥੇ ਜਾ ਰਹੇ ਸੀ ਤੇ ਆ ਰਹੇ ਸੀ?
ਜਾਂਦੇ ਸੀ ਜੀ, ਰੋਡ ਤੇ ਚੜ੍ਹੇ ਉਧਰੋਂ ਜਾਂਦੇ ਜੀ, ਬੁੱਗੀਪੁਰੇ ਰੋਡ ਤੇ ਚੜ੍ਹਦੇ ਬਸ ਅਸੀਂ ਪਾਸੇ ਤੋਂ ਜੀ ਆਹ ਚਾਂਸ ਹੋਇਆ ਜੀ।
ਕਿੰਨੇ ਬੱਚੇ ਸੀਗੇ ਤੁਹਾਡੇ ਜਿਹੜੇ ਬੇਟੇ ਸੀ?
ਮੇਰੇ ਮੇਰੇ ਆਪਦੇ ਬੇਟੇ
ਤੁਹਾਡੇ ਬੇਟੇ ਦੇ ਕਿੰਨੇ ਬੱਚੇ ਸੀ?
ਦੋ ਦੋ ਮੁੰਡੇ ਆ ਜੀ, ਦੋ ਬੇਟੇ ਆ, ਨਿੱਕੇ ਨਿੱਕੇ ਹੀ ਆ ਜੀ। ਆਹ ਮੇਰੀ ਨੂੰਹ, ਆਹ ਮੇਰੀ ਨੂੰਹ ਆ ਜੀ, ਇਹ ਮੇਰੀ ਨੂੰਹ।
ਕੋਈ ਪਤਾ ਨੀ ਲੱਗਿਆ ਕੀ ਕਾਰਨ ਕੀ ਹੋਇਆ ਵੀ ਹਾਦਸਾ?
ਕੋਈ ਪਤਾ ਲੱਗਾ ਜੀ, ਮੈਂ ਤਾਂ ਘਰੇ ਬੈਠੀ ਆ, ਇਹ ਵੀ ਵਿਚਾਰੀ ਕੰਮ ਤੇ ਸੀਗੀ, ਮੈਂ ਇਕੱਲੀ ਘਰੇ, ਮੇਰੇ ਪੋਤੇ ਸੀ ਮੇਰੇ ਕੋਲ ਦੋਨੇ। ਆਹ ਭਾਣਾ ਬੀਤਿਆ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ।
ਗੁਰਮੇਲ ਜੀ, ਇੱਕ ਰਾਤ ਹਾਦਸਾ ਹੋਇਆ ਹੈ।
ਹਾਂਜੀ।
ਕੌਣ ਲੋਕ ਸੀ ਔਰ ਕੀ ਲੱਗਦੇ ਸੀ ਤੁਹਾਡੇ? ਕਿੱਦਾਂ ਹਾਦਸਾ ਹੋਇਆ?
ਇਹ ਜੀ ਸਾਡੇ ਆਪਣੀ ਆਪਦੀ ਭੈਣ ਦੇ ਘਰ ਇੱਥੇ ਰਹਿੰਦੇ ਸੀਗੇ ਅੱਜ ਤੋਂ ਅਠਾਰਾਂ ਵੀਹ ਸਾਲ ਤੋਂ ਪੁਰਾਣੇ। ਇੱਥੋਂ ਵਾਲਾ ਜਿਹੜਾ ਪਰਿਵਾਰ ਉਹ ਬਾਹਰ ਗਿਆ ਵਾ ਸੀਗਾ ਅਤੇ ਇੱਥੇ ਗਰੀਬ ਪਰਿਵਾਰ ਨਾਲ ਹੀ ਸੰਬੰਧਿਤ ਰੱਖਦੇ ਆ ਇਹ। ਅਤੇ ਕੱਲ੍ਹ ਕਿਤੇ ਇਹ ਆਪਦਾ ਇੱਥੇ ਕੋਈ ਗਾਂ ਵੇਖਣ ਗਏ ਸੀ, ਗਾਂ ਲੈਣੀ ਸੀਗੀ, ਚੋਣ ਗਏ ਸੀ ਉਹਨੂੰ, ਅਤੇ ਜਦੋਂ ਬੋਨਾ ਟੱਪ ਕੇ ਮੇਨ 'ਤੇ ਚੜ੍ਹੇ ਅਤੇ ਮੂਹਰੋਂ ਕਾਰ ਦੇ ਵਿੱਚ ਟਕਰਾ ਗਏ ਇਹ, ਅਤੇ ਦੋਨਾਂ ਦੀ ਪਿਓ ਪੁੱਤਾਂ ਦੀ ਮੌਤ ਹੋ ਗਈ ਉੱਥੇ ਮੌਕੇ।
ਕਾਰਨ ਕੀ ਰਿਹਾ, ਨਹੀਂ ਪਤਾ ਲੱਗਿਆ ਵੀ ਕਿੱਦਾਂ ਹਾਦਸਾ ਕਿੱਦਾਂ ਹੋਇਆ?
ਪਤਾ ਨਹੀਂ, ਬਸ ਇੱਧਰੋਂ ਤਾਂ ਜਦੋਂ ਪਿੰਡੋਂ ਤੁਰਿਆ ਵੀਹ ਮਿੰਟਾਂ ਪਿੱਛੋਂ ਫੋਨ ਆ ਗਿਆ ਵੀ ਇਹਨਾਂ ਦੀ ਡੈਥ ਹੋ ਗਈ ਆ, ਕਾਰ ਟਕਰਾ ਗਈ ਇਹਨਾਂ 'ਚ।
ਦੋਨਾਂ ਦੀ ਮੌਕੇ ਤੇ ਮੌਤ ਹੋ ਗਈ?
ਦੋਨਾਂ ਮੌਕੇ 'ਤੇ ਮੌਤ ਹੋ ਗਈ।
ਕੀ ਇਹਨਾਂ ਦਾ ਨਾਤਾ ਕਿਸੇ ਦੋਨੇ ਪਿਓ ਪੁੱਤ ਸੀ?
ਪਿਓ ਪੁੱਤ ਸੀ ਦੋਵੇਂ।
ਅਹ ਬੇਟੇ ਦੇ ਉਹਨਾਂ ਦੇ ਬੱਚੇ ਕਿੰਨੇ ਸੀ?
ਬੇਟੇ ਤੇ ਬੱਚੇ ਦੋ।